ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਬੱਚਿਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਮੈਨੂੰ ਲੱਗਦਾ ਪੂਰੇ ਹਿੰਦੁਸਤਾਨ ਤੋਂ ਚੱਲ ਕੇ ਆਏ ਜਿੰਨੇ ਵੀ ਆਵਾਮ, ਉਹਨਾਂ ਦੇ ਕਦਮਾਂ ਨੂੰ ਸਲਾਮ। ਪੰਜਾਬੀ ਗਾਇਕ ਹੋਣ ਦੇ ਨਾਤੇ ਜਿਹੜੀ ਮੇਰੀ ਡਿਊਟੀ ਬਣਦੀ ਹੈ, ਅਸੀਂ ਕਿਹੜਾ ਕੰਮ ਕਰਦੇ ਹਾਂ, ਕੋਈ ਵੀ ਬੰਦਾ ਦੁਨੀਆ ਦੇ ਵਿੱਚ ਜਿਹੜਾ ਵੀ ਕੰਮ ਕਰਦਾ ਹੈ, ਮੈਂ ਇੱਕ ਮੈਨੂੰ ਇਹ ਲੱਗਦਾ ਕਿ ਮੈਂ ਕਿਸਾਨ ਦਾ ਪੁੱਤ ਪਹਿਲਾਂ, ਸਾਡੇ ਗਾਣੇ ਗਾਉਣੇ, ਸਾਡੀਆਂ ਫਿਲਮਾਂ ਬਣਾਉਣੀਆਂ, ਉਹ ਬਾਅਦ ਦੀਆਂ ਗੱਲਾਂ ਨੇ। ਜਿੱਥੇ ਤੁਹਾਡੀ ਰੋਜ਼ੀ ਰੋਟੀ ਦਾ ਸਵਾਲ ਹੈ, ਅਸੀਂ ਪਿੰਡਾਂ ਵਾਲੇ ਹਾਂ। ਪਿਛਲੇ ਕਾਫੀ ਮੈਂ ਕਹਿ ਸਕਦਾ ਕਿ ਕਾਫੀ ਸਾਲਾਂ ਤੋਂ ਸਾਡਾ ਜਿਹੜਾ ਵਿਕਾਊ ਮੀਡੀਆ ਹੈ, ਖਾਸ ਕਰਕੇ ਸਾਡੇ ਪੰਜਾਬੀਆਂ ਵਾਸਤੇ, ਸਾਡੇ ਪੰਜਾਬ ਦੇ ਲਈ ਇੱਕ ਬੜੀ ਵੱਡੀ ਵੇਵ ਚਲਾਈ ਸੀ ਕਿ ਸਾਰਾ ਪੰਜਾਬ ਨਸ਼ੇੜੀ ਹੋ ਗਿਆ, ਮੁੰਡੇ ਕੁੜੀਆਂ ਨਸ਼ੇ ਲੈਣ ਲੱਗ ਗਏ, ਪੰਜਾਬ ਖਾਲੀ ਹੋ ਗਿਆ, ਪੰਜਾਬ ਤਾਂ ਵਲੈਤਾਂ 'ਚ ਚਲਾ ਗਿਆ। ਮੈਂ ਇਹ ਕਹਿੰਦਾ ਕਿ ਭਲਾ ਹੋਵੇ ਤੇਰਾ ਮੋਦੀਆ, ਤੂੰ ਸਾਡੀ ਅਣਖ ਜਗਾਈ ਹੈ। ਭਲਾ ਹੋਵੇ ਮੋਦੀਆ, ਤੂੰ ਸਾਡੀ ਅਣਖ ਜਗਾਈ ਹੈ। ਵਾਹਗਾ ਬਾਰਡਰ ਤੋਂ ਲੈ ਕੇ, ਅੰਮ੍ਰਿਤਸਰ ਤੋਂ ਲੈ ਕੇ singhuborder ਤੱਕ ਤੁਸੀਂ ਦੇਖੋ, ਲਾਈਨ ਨਹੀਂ ਟੁੱਟਦੀ ਸਾਡੇ ਪੰਜਾਬੀਆਂ ਦੀ। ਵਫਾਦਾਰ ਹੈ ਖੂਨ ਪੰਜਾਬੀਆਂ ਦਾ, ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਜਿੱਥੇ ਜਾਂਦੇ ਪਛਾਣ ਬਣਾ ਲੈਂਦੇ, ਟੌਰ ਵੱਖਰਾ ਹੀ ਰਹੂ ਪੰਜਾਬੀਆਂ ਦਾ। ਪੰਜਾਬੀਆਂ ਦੇ ਨਾਂ ਤੇ, ਪੰਜਾਬੀਅਤ ਦੇ ਨਾਂ ਤੇ ਤਾੜੀ ਮਾਰੋ। ਪਿਛਲੇ ਪਿਛਲੇ ਕੁਝ ਦਿਨਾਂ ਤੋਂ ਮੈਂ ਕੈਨੇਡਾ ਦੇ ਵਿੱਚ ਸੀ। ਤੁਹਾਨੂੰ ਪਤਾ ਹੈ ਅੱਜ ਕੱਲ੍ਹ ਉੱਥੇ ਬੜਾ ਪੰਗਾ ਕਰੋਨਾ ਦਾ, ਜਿਹੜਾ ਬੰਦਾ ਜਾਂਦਾ ਹੈ ਉਹਨੂੰ ਪੰਦਰਾਂ ਦਿਨ ਤਾਂ ਅੰਦਰ ਹੀ ਰਹਿਣਾ ਪੈਂਦਾ। ਸੋ ਮੇਰੇ ਦੋਸਤਾਂ ਵੱਲੋਂ ਬੜੀ ਵੱਡੀ ਇਹ ਗੱਲ ਸੀ ਕਿ ਯਾਰ ਤੂੰ ਵਾਪਸ ਜਾ, ਪੰਜਾਬ ਦੇ ਵਿੱਚ ਜਾ ਕੇ ਏਡੀ ਵੱਡੀ ਮੂਵਮੈਂਟ ਚੱਲਦੀ, ਆਪਾਂ ਹਾਜ਼ਰੀ ਲਵਾਈਏ। ਸੋ ਬੜੇ ਵਲਵਲੇ ਸੀ। ਮੈਂ ਤਾਂ ਕਹਿੰਦਾ ਕਿ ਮੋਦੀ ਨੂੰ ਤੇ ਸਾਰੀ ਬੀਜੇਪੀ ਸਰਕਾਰ ਨੂੰ ਹਜੇ ਇਸ ਗੱਲ ਦੀ ਖੁਸ਼ੀ ਮਨਾਉਣੀ ਚਾਹੀਦੀ ਹੈ ਕਿ ਕਰੋਨਾ ਕਰਕੇ ਸਾਡੇ ਜਹਾਜ਼ ਨਹੀਂ ਚੱਲਦੇ। ਜੇ ਕਿਤੇ ਸਾਡੇ ਜਹਾਜ਼ ਚੱਲਦੇ ਹੁੰਦੇ ਨਾ, ਫਲਾਈਟਾਂ ਚੱਲਦੀਆਂ ਹੁੰਦੀਆਂ, ਮੈਨੂੰ ਲੱਗਦਾ ਸਾਡੇ ਪੰਜਾਬੀ ਭੈਣਾਂ ਭਰਾਵਾਂ ਨੇ ਫੱਟੇ ਚੱਕ ਦੇਣੇ ਸੀ ਇੱਥੇ। ਘੱਟੋ ਘੱਟ ਇੱਕ ਦਿਨ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਫੋਨ ਆਉਂਦੇ ਨੇ, ਯਾਰ ਤੁਸੀਂ ਪਹੁੰਚੋ, ਤੁਸੀਂ ਜਾਓ, ਤੁਸੀਂ ਹਾਜ਼ਰੀ ਲਵਾਓ। Punjab and Haryana High Court Society Mohali, ਜਿੱਥੇ ਦਾ ਮੈਂ ਵਸਨੀਕ ਹਾਂ, ਮੈਂ ਰਹਿਣਾ, ਮੇਰਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਤੁਸੀਂ ਯਕੀਨ ਕਰਕੇ ਮੰਨਿਓ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸਾਡੇ ਆਹ ਵਾਲਾ ਜਿਹੜਾ ਮਹੀਨਾ ਹੈ, ਸ਼ਹੀਦੀ ਦਿਵਸ ਛੋਟੇ ਸਾਹਿਬਜ਼ਾਦਿਆਂ ਦਾ ਮੇਲਾ ਲੱਗਦਾ ਫਤਿਹਗੜ੍ਹ ਸਾਹਿਬ ਦੇ ਵਿੱਚ। ਮੈਂ ਛੋਟੇ ਹੁੰਦੇ ਤੋਂ, ਕਿਉਂਕਿ ਮੇਰਾ ਨਾਲ ਪਿੰਡ ਹੈ ਫਤਿਹਗੜ੍ਹ ਸਾਹਿਬ ਦੇ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਉਦੋਂ ਵੱਡਾ ਕੋਈ ਮੇਲਾ ਨਹੀਂ ਸੀ ਵੇਖਿਆ। ਅੱਜ ਮੋਹਾਲੀ ਤੋਂ ਲੈ ਕੇ singhuborder ਤੱਕ ਮੈਨੂੰ ਲੱਗਦਾ ਐਸਾ ਜਿਹੜਾ ਇਤਿਹਾਸ ਸਾਡੇ ਪੰਜਾਬੀਆਂ ਨੇ ਜਿਹਦੇ ਵਿੱਚ ਹਰਿਆਣਾ, ਰਾਜਸਥਾਨ, ਯੂਪੀ, ਹੋਰ ਜਿੰਨੇ ਸੂਬੇ ਦੇ ਕਿਸਾਨ ਨੇ, ਮੈਂ ਉਹਨਾਂ ਸਾਰਿਆਂ ਨੂੰ ਨਮਸਕਾਰ ਕਰਦਾ। ਸੋ ਮੈਂ ਆਪਣੀ ਗਾਇਕ ਦੇ ਤੌਰ ਤੇ ਤੌਰ ਦੇ ਉੱਤੇ ਜਿਵੇਂ ਮੈਂ ਇੱਥੇ ਵਾਪਸ ਸਵੇਰ ਦਾ ਜਦੋਂ ਅਸੀਂ ਪਹੁੰਚਿਆ, ਸਾਡੇ society Punjab and Haryana high court ਦੇ ਨਾਲ ਜਦੋਂ ਝੰਡੇ ਲੱਗੇ ਵੇਖਦੇ ਆ, ਮੈਂ ਸਿਰਫ ਚਾਰ ਕੁ ਲਾਈਨਾਂ ਹੀ ਲਾਉਣੀਆਂ ਨੇ, ਕਿਉਂਕਿ ਕਮਰ ਗਰੇਵਾਲ ਜੀ, ਹਰਫ ਚੀਮਾ, ਜਿੰਨੇ ਵੀ ਸਾਡੇ ਆਰਟਿਸਟ ਆਪਣੀ ਹਾਜ਼ਰੀ ਲਵਾ ਕੇ ਜਾਂਦੇ ਨੇ, ਸੋ ਇੱਕ ਹਾਜ਼ਰੀ ਵੀ ਸਾਡੀ ਕਬੂਲ ਹੋਣੀ ਚਾਹੀਦੀ ਹੈ ਤਾਂ ਕਿ ਪਤਾ ਲੱਗੇ ਕਿ ਸਾਡੇ ਆਰਟਿਸਟਾਂ ਦਾ ਬਰਾਬਰ ਦਾ ਯੋਗਦਾਨ ਹੈ। ਸੋ ਚਾਰ ਕੁ ਲਾਈਨਾਂ ਨੇ, ਕਿਉਂਕਿ ਬੁਲਾਰਿਆਂ ਦੀ ਬੜੀ ਵੱਡੀ ਲੰਮੀ ਲਾਈਨ ਆ, ਆਪਾਂ ਹਾਜ਼ਰੀ ਬਹੁਤ ਜ਼ਰੂਰੀ ਸਮਝਦੇ ਹਾਂ। ਉਹ ਹੱਥ ਝੰਡਾ ਚੁੱਕ ਕਿਸਾਨੀ ਦਾ, ਜਦੋਂ ਆਉਂਦੇ ਆ ਨਾ, ਜਦੋਂ ਝੰਡੇ ਮੈਂ ਵੇਖੇ ਸਾਰਿਆਂ ਦੇ ਲੱਗੇ, ਹੱਥ ਝੰਡਾ ਚੁੱਕ ਕਿਸਾਨੀ ਦਾ, ਉਹ ਚਾ ਚੜਿਆ ਏ ਕੁਰਬਾਨੀ ਦਾ। ਉਹ ਤੂੰ ਵੇਖ ਲਵੀਂ ਦਿੱਲੀਏ, ਤੂੰ ਵੇਖ ਲਵੀਂ ਦਿੱਲੀਏ, ਉਹ ਤੂੰ ਵੇਖ ਲਵੀਂ ਦਿੱਲੀਏ, ਨੀ ਤੈਨੂੰ ਦਿਨੇ ਦਿਖਾਉਂਦੇ ਤਾਰੇ। ਉਹ ਜੱਟ ਮਰਦੇ ਮਰ ਜਾਣਗੇ, ਹਾਏ, ਉਹ ਜੱਟ ਮਰਦੇ ਮਰ ਜਾਣਗੇ, ਹੁਣ ਨੀ ਮੁੜਦੇ ਅੱਧ ਵਿਚਕਾਰੇ। ਜੱਟ ਮਰਦੇ ਮਰ ਜਾਣਗੇ, ਹੁਣ ਨੀ ਮੁੜਦੇ ਅੱਧ ਵਿਚਕਾਰੇ। ਓਏ ਅਸੀਂ ਬਾਜਾਂ ਵਾਲੇ ਦੇ ਪੁੱਤਰ ਅਣਖੀ ਜਾਏਗਾ, ਓਏ ਅਸੀਂ ਬਾਜਾਂ ਵਾਲੇ ਦੇ ਓ ਪੁੱਤਰ ਅਣਖੀ ਜਾਏਗਾ। ਓ ਸਿਰ ਬੰਨ ਕੇ ਕਫਨਾਂ ਨੂੰ ਅਸੀਂ ਘਰ ਤੋਂ ਆਏਗਾ, ਓ ਸਿਰ ਬੰਨ ਕੇ ਕਫਨਾਂ ਨੂੰ ਅਸੀਂ ਘਰ ਤੋਂ ਆਏਗਾ। ਓ ਤੂੰ ਵੇਖੀ ਜਾਈ ਖੜ ਕੇ, ਤੂੰ ਵੇਖੀ ਜਾਈ ਖੜ ਕੇ, ਓ ਤੂੰ ਵੇਖੀ ਜਾਈ ਖੜ ਕੇ, ਹੋ ਤੈਨੂੰ ਦਿਨੇ ਦਿਖਾਉਂਦੇ ਤਾਰੇ। ਹੋ ਜੱਟ ਮਰਦੇ ਮਰ ਜਾਣਗੇ, ਹੁਣ ਨੀ ਮੁੜਦੇ ਅੱਧ ਵਿਚਕਾਰੇ। ਹੋ ਜੱਟ ਮਰਦੇ ਮਰ ਜਾਣਗੇ, ਹੁਣ ਨੀ ਮੁੜਦੇ ਅੱਧ ਵਿਚਕਾਰੇ। ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਇੱਕ ਗੱਲ ਚੱਲਦੀ ਹੈ ਕਿ ਸਰਕਾਰ ਚਾਹੁੰਦੀ ਹੈ ਕਿ ਸਾਡਾ ਮੋਰਚਾ ਨਾ ਲਿੰਗਰ ਔਨ ਹੋਵੇ, ਇਹ ਵਾਧਾ ਹੋਵੇ, ਲੋਕੀ ਥੱਕ ਥੁੱਕ ਜਾਣਗੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਜਦੋਂ ਪਿੰਡ ਵਾਲੇ ਨਾ ਕਿਤੇ ਵਿਆਹ 'ਚ ਜਾਂਦੇ ਆ ਦੋ ਤਿੰਨ ਦਿਨ ਵਾਸਤੇ, ਅਸੀਂ ਤਾਂ ਦਸ ਦਿਨ ਨਹੀਂ ਮੁੜਦੇ। ਹਾਂਜੀ, ਇਹ ਤਾਂ ਗੁਰੂ ਕਾ ਲੰਗਰ ਚੱਲ ਰਿਹਾ ਬਾਜਾਂ ਵਾਲੇ ਦਾ, ਪ੍ਰਮਾਤਮਾ ਸਹਾਈ ਹੋਵੇ ਔਰ ਸੁਹਿਰਦਤਾ ਦੇ ਨਾਲ ਜੋਸ਼ ਅਤੇ ਹੋਸ਼ ਨੂੰ ਕਾਇਮ ਰੱਖਣਾ ਹੈ। ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ। ਆਪਣੇ ਕੋਲ ਇੱਥੇ ਜਥੇਦਾਰ ਰਣਜੀਤ ਸਿੰਘ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਤੋਂ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਕਮਲਦੀਪ ਸਿੰਘ। ਹਾਂਜੀ, ਆ ਜਾਓ ਵੀਰ ਜੀ, ਕਮਲਦੀਪ ਸਿੰਘ ਜੀ। ਇਹਨਾਂ ਤੋਂ ਬਾਅਦ।
ਦੁਨੀਆ ਦੇ ਸਭ ਤੋਂ ਵੱਡੇ ਅਤੇ ਅੱਜ ਤੱਕ ਦੇ ਇਤਿਹਾਸ ਵਿੱਚ ਸਭ ਤੋਂ ਸ਼ਾਂਤਮਈ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਪਹਿਲਾਂ ਲਵਾਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚਰਨਾਂ ਵਿੱਚ ਸਿਰਫ ਇੱਕ ਦੋ ਬੇਨਤੀਆਂ ਕਰਨ ਆਏ ਹਾਂ। ਅਸੀਂ ਕੋਈ ਬਹੁਤ ਵੱਡੇ ਬੁਲਾਰੇ ਨਹੀਂ ਹੈਗੇ, ਨਾ ਹੀ ਲੀਡਰਾਂ, ਨਾ ਵੋਟਾਂ ਤੇ ਨੋਟਾਂ ਵਾਸਤੇ ਕਿਤੇ ਤੁਰੇ ਫਿਰਦੇ ਹਾਂ, ਪਰੰਤੂ ਜਦੋਂ ਸਾਡੀ ਮਾਂ ਨੂੰ ਦਿੱਲੀ ਦੀ ਸਰਕਾਰ ਨੇ ਹੱਥ ਪਾ ਲਿਆ ਤਾਂ ਸਾਡੇ ਸਾਬਕਾ ਸੈਨਿਕਾਂ ਦੀ ਵੀ ਜ਼ਮੀਰ ਜਾਗੀ ਕਿ ਜੇਕਰ ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਬੱਚੇ, ਨੌਜਵਾਨ ਵੀਰ ਇਸ ਲੜਾਈ ਨੂੰ ਲੜਨ ਲਈ ਦਿੱਲੀ ਦੇ ਬਾਰਡਰਾਂ ਤੇ ਇਸ ਠੰਡ ਵਿੱਚ ਬੈਠੇ ਹਨ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਸਰਕਾਰ ਦੁਆਰਾ ਦਿੱਤੇ ਹੋਏ ਸਾਨੂੰ ਮੈਡਲ ਛਾਤੀਆਂ ਤੇ ਲਾ ਕੇ ਤੁਹਾਡੇ ਅਗਲੀ ਕਤਾਰ ਵਿੱਚ ਖੜੇ ਹੋਈਏ। ਕਿਉਂਕਿ ਮੈਂ ਸਾਬਕਾ ਸੈਨਿਕ ਐਕਸ਼ਨ ਗਰੁੱਪ ਰਜਿਸਟਰਡ ਪੰਜਾਬ ਦਾ ਮੀਤ ਪ੍ਰਧਾਨ ਹੋਣ ਦੇ ਨਾਤੇ ਅਸੀਂ ਇੱਕ ਜ਼ਿੰਮੇਵਾਰੀ ਚੁੱਕੀ ਹੈ। ਸਾਡੀ ਜਥੇਬੰਦੀਆਂ ਦੇ ਸਾਰੇ ਪ੍ਰਧਾਨ ਸਾਹਿਬ ਨਾਲ ਮੀਟਿੰਗ ਹੋਈ ਸੀ, ਗੱਲਬਾਤ ਕਰਕੇ ਗਿਆ ਸੀ, ਪਹਿਲਾਂ ਵੀ ਸੱਤ ਦਿਨ ਹਾਜ਼ਰੀਆਂ ਲਵਾ ਕੇ ਗਿਆ ਇੱਥੇ। ਉਹਨਾਂ ਨੇ ਇੱਕ ਬਹੁਤ ਵੱਡੀ ਕਮੀ ਸਾਨੂੰ ਦੱਸੀ, ਇੱਕ ਡਿਊਟੀ ਲਾਈ ਸਾਡੀ ਸਾਬਕਾ ਸੈਨਿਕਾਂ ਦੀ ਕਿ ਸਾਡੇ ਜਿਹੜੇ ਮੇਨ ਬੁਲਾਰੇ ਨੇ, ਜੋ ਛੋਟੇ ਲੀਡਰ ਵੱਡੇ ਲੀਡਰ ਨੇ, ਸਾਰੇ ਜਥੇਬੰਦੀਆਂ ਨੂੰ ਲੈ ਕੇ ਅੱਗੇ ਆ ਚੁੱਕੇ ਨੇ। ਪਿੰਡਾਂ ਦੇ ਵਿੱਚ ਪ੍ਰਚਾਰ ਦੀ ਬਹੁਤ ਘਾਟ ਹੋ ਗਈ ਸੀ। ਸੋ ਸਭ ਤੋਂ ਪਹਿਲਾਂ ਅਸੀਂ ਆਪਣੀ ਬਲਾਕ ਭਵਾਨੀਗੜ੍ਹ ਵਿੱਚੋਂ ਇਹ ਬੀੜਾ ਚੁੱਕਿਆ। ਸਾਰੇ ਸਾਬਕਾ ਸੈਨਿਕ ਇਕੱਠੇ ਹੋ ਕੇ ਹਰ ਰੋਜ਼ ਸਵੇਰੇ ਅੱਠ ਵਜੇ ਤੁਰਦਿਆਂ, ਸ਼ਾਮ ਨੂੰ ਅੱਠ ਵਜੇ ਘਰ ਵੜਦਿਆਂ ਔਰ ਪਿੰਡੋਂ ਪਿੰਡ ਘਰ ਘਰ ਜਾ ਕੇ ਹਰ ਰੋਜ਼ ਦੋ ਚਾਰ ਟਰਾਲੀਆਂ ਇੱਕ ਪਿੰਡ ਵਿੱਚੋਂ ਲੋਕਾਂ ਦੇ ਹੱਥ ਬੰਨ੍ਹ ਬੰਨ੍ਹ ਕੇ ਇੱਧਰ ਨੂੰ ਕੂਚ ਕਰਾਉਂਦੇ ਆ। ਮੈਂ ਬਹੁਤਾ ਸਮਾਂ ਨਹੀਂ ਲੈਂਦਾ।
ਮੈਂ ਇੰਨਾ ਦੱਸ ਦੇਣਾ ਚਾਹੁੰਦਾ ਕਿ ਅਜੇ ਵੀ ਪੰਜਾਬ ਵਿੱਚ ਕੁਝ ਅਜਿਹੇ ਘਰ ਹਨ ਜਿਹੜੇ ਬੈਠੇ ਇਹ ਸੋਚ ਰਹੇ ਨੇ ਕਿ ਯਾਰ ਸਾਡੇ ਜਾਏ ਬਿਨਾਂ ਦਿੱਲੀ ਤੇ ਸਰ ਜਾਊਗਾ, ਲੇਕਿਨ ਉਹਨਾਂ ਦੇ ਨਾਲ ਸਾਡੇ ਸਾਬਕਾ ਸੈਨਿਕ ਵੀਰ ਵੀ ਹਨ ਜਿਹੜੇ ਅਜੇ ਵੀ ਸੋਚ ਰਹੇ ਹਨ ਕਿ ਮੇਰੀ ਤਾਂ ਪੈਨਸ਼ਨ ਆਉਂਦੀ ਹੈ, ਮੈਨੂੰ ਦਿੱਲੀ ਜਾਣ ਦਾ ਕੀ ਫਾਇਦਾ ਹੈ। ਮੈਂ ਉਹਨਾਂ ਸਾਬਕਾ ਸੈਨਿਕਾਂ ਨੂੰ ਦੁਨੀਆ ਦੀ ਇਸ ਵੱਡੀ ਸਟੇਜ ਦੇ ਉੱਪਰੋਂ ਇਹ ਦੱਸ ਦੇਣਾ ਚਾਹੁੰਦਾ ਕਿ ਅਗਰ ਅਸੀਂ ਇਹ ਕਿਸਾਨੀ ਦੀ ਲੜਾਈ ਹਾਰ ਗਏ ਤਾਂ ਉਹ ਦਿਨ ਦੂਰ ਨਹੀਂ ਜਿੱਦੀਆਂ ਤੁਹਾਡੀਆਂ ਜਵਾਨਾਂ ਦੀਆਂ ਪੈਨਸ਼ਨਾਂ ਵੀ ਇਹ ਸਰਕਾਰ ਨੇ ਕੱਟ ਦੇਣੀਆਂ ਨੇ। ਸੋ ਸਾਰੀ ਸੰਗਤ ਨੂੰ, ਸਾਰੇ ਜਵਾਨਾਂ ਨੂੰ ਮੇਰੀ ਇਸ ਸਟੇਜ ਤੋਂ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਇਸ ਸੰਘਰਸ਼ ਦੇ ਵਿੱਚ ਹਿੱਸਾ ਪਾਓ। ਔਰ ਮੈਂ ਜਥੇਬੰਦੀਆਂ ਦੇ ਸਾਰੇ ਸਾਡੇ ਜੋ ਲੀਡਰ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਸਾਡੇ ਸਾਬਕਾ ਸੈਨਿਕਾਂ ਦੀ ਜੋ ਵੀ ਡਿਊਟੀ ਸਾਨੂੰ ਦਿੱਤੀ ਜਾਵੇਗੀ ਉਹ ਅਸੀਂ ਸੌ ਪਰਸੈਂਟ ਨਿਭਾਵਾਂਗੇ, ਔਰ ਜਿੰਨਾ ਚਿਰ ਇਹ ਮੋਰਚਾ ਫਤਿਹ ਨਹੀਂ ਹੁੰਦਾ ਓਨਾ ਚਿਰ ਅਸੀਂ ਮੋਢੇ ਨਾਲ ਮੋਢਾ ਲਾ ਕੇ ਇੱਥੇ ਤੁਹਾਡੇ ਵਿੱਚ ਰਵਾਂਗੇ, ਭਾਵੇਂ ਮੋਰਚਾ ਜਿੰਨਾ ਮਰਜ਼ੀ ਲੰਮਾ ਹੋਵੇ। ਲਾਸਟ ਦੇ ਵਿੱਚ ਮੈਂ ਪਿੰਡ ਦੀਆਂ ਦੋ ਕੁ ਉਦਾਹਰਨਾਂ ਦਿੰਨਾ। ਇੱਕ ਵੀਰੋ, ਬਹੁਤ ਗਲਤ ਪਿੰਡਾਂ ਦੇ ਵਿੱਚ ਚੀਜ਼ ਚੱਲ ਰਹੀ ਹੈ ਕਿ ਜਿਹੜੇ ਐਂਟੀ ਲੋਕ ਨੇ ਸਾਡੇ ਇੱਕ ਦੋ ਪਿੰਡਾਂ ਵਿੱਚ ਵੀ ਹੈਗੇ ਨੇ, ਉਹ ਇਹ ਅਫਵਾਹ ਫੈਲਾ ਰਹੇ ਨੇ। ਕਦੇ ਕਹਿੰਦੇ ਨੇ ਜੀ ਪਾਰਟੀ ਦੇ ਵਿੱਚ ਐਦਾਂ ਹੋ ਗਿਆ, ਕਦੇ ਕਹਿੰਦੇ ਨੇ ਜੀ ਇਹ ਸੰਘਰਸ਼ ਦੇ ਐਦਾਂ ਹੋ ਗਿਆ, ਕਦੇ ਕਹਿੰਦੇ ਨੇ ਫੌਜ ਲਾ ਦਿੱਤੀ, ਆਪਣਾ ਸੰਘਰਸ਼ ਐਦਾਂ ਹੋ ਜੂ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਟੇਜ ਤੋਂ ਕਿ ਗਲਤ ਅਫਵਾਹਾਂ ਨਾ ਫੈਲਾਓ, ਗਲਤ ਮੈਸੇਜ ਨਾ ਸੈਂਡ ਕਰੋ, WhatsApp ਹੋਵੇ ਚਾਹੇ Facebook ਹੋਵੇ। ਅਗਰ ਤੁਹਾਨੂੰ ਕੋਈ ਇਦਾਂ ਦਾ ਮੈਸੇਜ ਮਿਲ ਵੀ ਜਾਂਦਾ ਤਾਂ ਉਹਨੂੰ ਡਿਲੀਟ ਕਰੋ, ਕਿਉਂਕਿ ਇਹ ਸੰਘਰਸ਼ ਨੂੰ ਕਾਮਯਾਬ ਕਰਨ ਲੱਗੀ ਸਾਨੂੰ ਸਾਰਿਆਂ ਨੂੰ ਪੋਜ਼ਿਟਿਵ ਹੋਣਾ ਪਵੇਗਾ। ਸੋ ਸਾਰਿਆਂ ਦਾ ਧੰਨਵਾਦ। ਮੈਨੂੰ ਸਮਾਂ ਬਹੁਤ ਘੱਟ ਮਿਲਿਆ ਔਰ ਬਹੁਤ ਹੀ ਮੁਸ਼ਕਲ ਨਾਲ ਮਿਲਿਆ। ਮੈਂ ਫੇਰ ਵੀ ਸਭ ਦਾ ਧੰਨਵਾਦ ਕਰਦਾ ਜੋ ਸਾਨੂੰ ਇੱਥੋਂ ਬੋਲਣ ਦਾ ਮੌਕਾ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕਮਲਦੀਪ ਸਿੰਘ ਝਨੇੜੀ, ਸਾਬਕਾ ਸੈਨਿਕ ਐਕਸ਼ਨ ਗਰੁੱਪ ਪੰਜਾਬ ਦਾ। ਜਿੰਨੇ ਵੀ ਸਾਡੇ ਬੁਲਾਰੇ ਵੀਰ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਕਿਉਂਕਿ ਬੁਲਾਰਿਆਂ ਦੀ ਲਿਸਟ ਬਹੁਤ ਲੰਬੀ ਆ, ਦੋ ਦੋ ਤਿੰਨ ਤਿੰਨ ਮਿੰਟ ਦਾ ਹੀ ਸਮਾਂ ਲਾ ਕੇ ਆਪਣੀ ਹਾਜ਼ਰੀ ਲਵਾਓ। ਧੰਨਵਾਦ ਕਰਦੇ, ਸਾਡੇ ਕੋਲ ਕਲਾਕਾਰ ਵੀਰ ਪਹੁੰਚੇ ਆ, ਕਮਲ ਗਰੇਵਾਲ ਜੀ, ਹਰਫ ਚੀਮਾ ਜੀ, ਗਲਫ ਵੜੈਂਚ ਤੇ ਹਰਿੰਦਰ ਸਿੰਘ। ਹੁਣ ਸਾਡੇ ਪਾਸ ਗਲਫ ਵੜੈਂਚ ਜੀ ਨੂੰ ਬੇਨਤੀ ਕਰਦੇ ਆ, ਉਹ ਸਟੇਜ ਤੇ ਆਉਣ ਤੇ ਆਪਣੇ ਰੰਗ ਬੰਨਣ।